ਇਹ ਵੀਡੀਓ ਦੁਬਈ ਜਾਣ ਦੇ ਚਾਹਵਾਨ ਡਰਾਈਵਰਾਂ ਦੇ ਲਈ ਹੈ। ਤੁਸੀਂ ਡਰਾਈਵਰ ਵਜੋਂ ਵਰਕ ਪਰਮਿਟ ਤੇ ਦੁਬਈ ਜਾਣ ਦੇ ਇੱਛੁਕ ਹੋ ਤਾਂ J S D C group ਤੁਹਾਡੇ ਲਈ ਸ਼ਾਨਦਾਰ ਮੌਕਾ ਲੈ ਕੇ ਆਇਆ। ਜੀ ਹਾਂ, ਹੁਣ ਤੁਸੀਂ ਗਲਫ ਅਤੇ ਭਾਰਤੀ ਡਰਾਈਵਿੰਗ ਲਾਇਸੈਂਸ ਤੇ ਵੀ ਦੁਬਈ ਜਾ ਸਕਦੇ ਹੋ। ਉੱਥੇ ਟਰਾਲਾ ਡਰਾਈਵਰਾਂ ਦੀ ਭਾਰੀ ਮਾਤਰਾ ਦੇ ਵਿੱਚ ਲੋੜ ਹੈ। ਦੁਬਈ ਪੋਰਟ ਦੇ ਉੱਤੇ ਤੁਸੀਂ ਟਰਾਲਾ ਚਲਾਉਣਾ, ਇਸ ਕਰਕੇ ਤੁਹਾਡੇ ਕੋਲ ਟਰਾਲਾ ਚਲਾਉਣ ਦਾ ਤਜਰਬਾ ਹੋਣਾ ਬੇਹੱਦ ਲਾਜ਼ਮੀ ਹੈ। ਅੰਗਰੇਜ਼ੀ ਕਹਿ ਲਓ ਸਮਝਣੀ ਤੇ ਸਮਝਾਉਣੀ ਆਉਣੀ ਚਾਹੀਦੀ ਹੈ, ਯਾਨੀ ਕਿ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ। ਯੋਗਤਾ ਵੈਸੇ ਦਸਵੀਂ ਪਾਸ ਹੈ। ਉਮਰ ਤੁਹਾਡੀ ਪੱਚੀ ਤੋਂ ਇਕਤਾਲੀ ਸਾਲ ਹੋਣੀ ਚਾਹੀਦੀ ਹੈ। ਤਨਖਾਹ ਹੈ ਉੱਨੀ ਸੌ ਤੇ ਪੰਜਾਹ ਦਰਾਮ, ਜਿਹੜਾ ਕਿ ਭਾਰਤੀ ਕਰੰਸੀ ਦਾ ਚੁਤਾਲੀ ਹਜ਼ਾਰ ਰੁਪਇਆ ਬਣਦਾ ਹੈ। ਰਹਾਇਸ਼ ਤੁਹਾਨੂੰ ਕੰਪਨੀ ਦੇਵੇਗੀ। ਇੰਟਰਵਿਊ ਜਲੰਧਰ ਹੋਵੇਗਾ। ਸੋ ਤੁਰੰਤ ਸੰਪਰਕ ਕਰੋ ਬਿਆਸੀ ਅੱਠ ਸੌ ਅੱਸੀ ਇੱਕੀ ਸੱਤ ਸੌ ਸਤਾਨਵੇਂ, ਬਿਆਸੀ ਅੱਠ ਸੌ ਅੱਸੀ ਇੱਕੀ ਸੱਤ ਸੌ ਅਠਾਨਵੇਂ।